ਬਟਾਲਾ ਵਿੱਚ ਉਸ ਵੇਲੇ ਸਨਸਨੀ ਫੈਲ ਗਈ ਜਦੋਂ ਇੱਕ ਖਾਲੀ ਪਲਾਟ ਵਿੱਚੋਂ 39 ਸਾਲਾਂ ਵਿਅਕਤੀ ਦੀ Laash ਮਿਲੀ ਹੈ ਪਰਿਵਾਰਕ ਮੈਂਬਰਾਂ ਦਾ ਕਹਿਣਾ ਕਿ ਉਸ ਦਾ ਕਤਲ ਕੀਤਾ ਗਿਆ ਹੈ ਮੌਕੇ ਤੇ ਡੀਐਸਪੀ ਸੰਜੀਵ ਕੁਮਾਰ ਸਮੇਤ ਪੁਲਿਸ ਪਾਲਟੀ ਪਹੁੰਚੇ Laash ਨੂੰ ਕਬਜ਼ੇ ਵਿੱਚ ਲੈ ਕੇ ਪੋਸਟਮਾਰਟਮ ਲਈ ਭੇਜ ਦਿੱਤਾ ਗਿਆ ਹੈ ਆਓ ਦਿਖਾਉਂਦੇ ਹਾਂ ਤੁਹਾਨੂੰ ਮੌਕੇ ਦੀਆਂ ਤਸਵੀਰਾਂ ਤੁਸੀਂ ਵੇਖ ਰਹੇ ਹੋ ਏਪੀਜ਼ਾ ਨਿਊਜ਼ ਪੰਜਾਬ

ਪਹਿਨਾ ਕੀ ਨਾ ਕਿੱਥੇ ਰਹਿੰਦੇ ਹੋ ਮੇਰੇ ਦਾ ਮਮਤਾ ਮੇਰੇ ਪਸਵਰ ਦਾ ਰਵਿੰਦਰਪਾਲੀ ਪਹਿਲੇ ਪੁਲਸ ਲਾਈਨ ਚੱਕੀ ਵਾਲੀ ਗਲੀ ਚ ਵਾਏ ਪ੍ਰੇਮ ਨਗਰ ਨਵਾਂ ਮਕਾਨ ਲਿਆ ਮੇਰੇ ਹਸਬੰਦ ਪਹਿਲੇ ਨਸ਼ਵਗਾਰਾ ਕਰਦੇ ਹੀ ਹੁਣ ਨਹੀਂ ਕੁਛ ਕਰਦੇ ਹੁਣ ਤੇ ਛੜਤਾ ਹੀ ਸਭ ਕੁਝ ਕੰਮ ਤੇ ਵੀ ਜਾਂਦੇ ਹੀ ਸਿਹਤ ਵੀ ਸਹੀ ਹੋ ਗਈ ਇੱਕ ਮੁੰਡਾ ਸਾਬੀ ਹੈਗਾ ਉਹ ਧਮਕੀਆਂ ਦਿੰਦਾ ਸੀ ਕਹਿੰਦੇ ਕਿ ਮੈਨੂੰ ਤੂੰ ਮੇਰਾ ਫੋਨ ਲੈ ਲਿਆ ਮੈਂ ਤੇ ਦੋ ਚਾਰ ਦਿਨ ਖਾਲਾ ਜੋ ਖਾਣਾ ਪੀਣਾ ਤੈਨੂੰ ਮਾਰ ਦੇਣਾ ਮੈਂ ਸਾਨੂੰ ਬਾਕਿਆਂ ਦਾ ਨਹੀਂ ਪਤਾ ਹੈਗਾ ਕਿਦਾਂ ਨਾ ਫਿਰਦੇ ਕਿਦਾਂ ਨਾ ਨਹੀਂ ਮੈਂ ਤਾਂ ਘਰ ਰਣੀ ਆ ਮੈਨੂੰ ਨਹੀਂ ਨਾ ਪਤਾ ਹੈਗਾ ਪਤਾ ਨਹੀਂ ਹੁਣ ਕੱਲ ਸਵੇਰੇ ਘਰੋਂ 9 ਵਜੇ ਨਾਤ ਹੋ ਕੇ ਤਿਆਰ ਹੋ ਕੇ ਗਏ ਆ ਸਵੇਰੇ ਮੁੜ ਕੇ ਘਰ ਹੀ ਨਹੀਂ ਆਏ ਬੱਚਿਆਂ ਦਾ ਜਨਮ ਨਹੀਂ ਵੀਰ ਨਾ ਨੰਨ ਕਾਲ ਲਾਈ ਆ ਸਾਰਾ ਨੇ ਡੀਕਦੇ ਨਹੀਂ ਆਏ ਰਾਤ ਵੀ ਨਿਕਾਰ ਆਏ ਸਵੇਰੇ ਮਾਰ ਗਡੀਕ ਕੇ ਤੇ ਫਿਰ ਮੈਨੂੰ ਫੋਨ ਆਇਆ ਭਾਜੀ ਦਾ ਕਿ ਇਦਾ ਪੁਲਿਸ ਵਾਲਿਆਂ ਦਾ ਫੋਨ ਆਇਆ ਉੱਥੇ লাশ ਪਈ ਮੈਂ ਵੇਖਣ ਆਈ ਆ ਤੇ ਫਿਰ ਪਤਾ ਲੱਗਾ ਨਹੀਂ ਉਹਦਾ ਹੱਥ ਪੈਰ ਵੀ ਵੱਡੇ ਮੂੰਹ ਚ ਖੂਨ ਨਿਕਲਣ ਲਿਆ ਪਤਾ ਨਹੀਂ ਉਹਨੂੰ ਕਿੱਲੇ ਮਾਰ ਕੇ ਸੁਟਿਆ ਹ ਤੇ ਕਾਰਵਾਈ ਕੀਤੀ ਜਾਵੇ ਹਾਂ ਜੀ ਸਰ ਸੌਟੀ ਡੈਡ ਬੋਡੀ ਮਿਲੀ ਇਹ ਪਹੁੰਚ ਗਿਆ ਇਹ ਪੁਲਿਸ ਲਾਈਨ ਨੂੰ ਜਾਂਦੀ ਇਹ ਰੋਡ ਤੇ ਨਾ ਫਾਟਕ ਤੋਂ ਅਗਲੇ ਪਾਸੇ ਪ੍ਰੇਮ ਨਗਰ ਦੀ ਬੈਕ ਸਾਈਡ ਪੈਂਦੀ ਆ ਨਿਊ ਮਾਡਲ ਟਾਂ ਦੀ ਬੈਕਸਾਈਡ ਬੇਸਿਕly ਕਹਿ ਸਕਦੇ ਆਂ ਕਿ ਇੱਥੇ ਹੀ ਇਨਫੋਰਮੇਸ਼ਨ ਸੀ ਕਿ ਇੱਕ ਬਾਹਰ ਬੀ ਆਵਾਂ ਜਗ੍ਹਾ ਦੇ ਵਿੱਚ ਇੱਕ ਡੈਡ ਬੋਡੀ ਪਈ ਹੈ ਆ ਕੇ ਦੇਖਿਆ ਤੇ ਪੈਰ ਤੇ ਉਹਦੇ ਕੁਝ ਖਿਸੜਦੇ ਨਿਸ਼ਾਨ ਹੈ ਜਾਂ ਡੌਗਦ ਵੱਲੋਂ ਬਾਈਟ ਦੇ ਨੇ ਜਾਂ ਕੀਏ ਨੇ ਉਹ ਆਪਣੀ ਅਸੀਂ ਫੋਰੈਂਸਿਕਲੀ ਟੀਮ ਬੁਲਾ ਲਈ ਹੈ ਡੌਗਸ ਕਾਰਡ ਵੀ ਬੁਲਾ ਰਹੇ ਆਂ ਤੇ ਫਿਰ ਅਸਲੀ ਮੌਤੇ ਕਾਰਨ ਉਹਦੇ ਪਤਾ ਲੱਗਦੇ ਤੇ ਕਾਰਵਾਈ ਕਰਦੇ ਆਂ ਬਰਿੰਦਰਪਾਲ ਸਿੰਘ ਬੀਰੂ ਆ ਵਾਈਫ ਤੇ ਆ ਗਏ ਨੇ ਦੱਸਦੇ ਭਈ ਕਿ ਕੱਲ ਅਕਰੋਂ ਸਵੇਰੇ ਗਏ ਸੀ ਆਉਟ ਸੈਂਟਰ ਦੇ ਵਿੱਚ ਆਪਣੀ ਦਵਾਈ ਲੈਂਦੇ ਨੇ ਉੱਥੇ ਮੁੜ ਕੇ ਇੱਕ ਬਾਅਦ ਵਿੱਚ ਉਹ ਘਰ ਨਹੀਂ ਆਏ ਇਹ ਨਾਰਮਲੀ ਇਹਨਾਂ ਨੇ ਸਮਝਿਆ ਕਿ ਸ਼ਾਇਦ ਇੱਥੇ ਵਾਸੇ ਲੇਟ ਹੋ ਗਏ ਹੋਣ ਪਰ ਮਾਰਨਿੰਗ ਇਹਨਾਂ ਨੂੰ ਵੀ ਕਿਸੇ ਨੇ ਇਤਲਾਹ ਦਿੱਤੀ ਹੈ ਸਾਡੇ ਦੱਸਣ ਕਿੱਥੋਂ ਦੀ ਕਿੰਨੀ ਕੁ ਉਮਰ ਲੱਗਦੀ ਹੈ ਇਹ ਕਰੀਬ 39 ਸਾਲ ਦੇ ਨੇ ਇਹਦੀ ਕਿੱਥੋਂ ਦੇ ਨੇ ਇੱਥੋਂ ਬਸੰਤਨਗਰ ਦੇ ਕੀ ਲੱਗਾ ਤਾਂ ਮੁੱਢਲੀ ਜਾਂਚ ਮੁੱਢਲੀ ਜਾਂਚ ਤੋਂ ਤੇ ਅਜੇ ਕਲੀਅਰ ਨਹੀਂ ਕੁਝ ਕਿਹਾ ਜਾ ਸਕਦਾ ਕਿਉਂਕਿ ਜਦੋਂ ਅਸੀਂ ਬਾਡੀ ਸਿੱਧੀ ਕੀਤੀ ਹੈ ਕਿ ਜਿਹੜੀ ਬਾਡੀ ਜ਼ਿਆਦਾ ਦੇਰ ਤੱਕ ਪਈ ਰਹੇ ਉਹਨਾਂ 2-4 10-12 ਘੰਟੇ ਹੋ ਜਾਂਦੇ ਫੋਰਟਿੰਗ ਹੋ ਜਾਂਦੀ ਹੈ ਤੋ ਨੱਕ ਨੂੰ ਚੋਂ ਬਲੀਡਿੰਗ ਵਾਸਤੇ ਨਾਰਮਲ ਸਰਕਮਸਟੈਂਸਸਸ ਦੇ ਵਿੱਚ ਜੇ ਨਸ਼ੇ ਕਰਕੇ ਵੀ ਹੋਵੇ ਤਾਂ ਉਹਦੀ ਆ ਜਾਂਦੀ ਬਟ ਜਿਹੜੀ ਐਕਚੁਅਲ ਕਾਜ਼ ਹੈ ਉਹ ਅਸੀਂ ਟੀਮ ਆਂਦੀਆਂ ਬਾਕੀ ਪੋਸਟਮਾਰਟਮ ਤੋਂ ਬਾਅਦ ਵਿੱਚ ਉਹ ਦੇਖਦੇ ਆਂ